ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਪਰਮ ਸਨਮਾਨਯੋਗ ਸਤਿਗੁਰਾਂ ਦੀ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ, ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਭਰ ਰਹੇ ਹਾਂ, ਆਪਣੇ ਜਨਮ ਸਫਲ ਕਰ ਰਹੇ ਹਾਂ। ਚੱਲ ਰਹੀ ਲੜੀ ਦੇ ਤਹਿਤ ਅੱਜ ਦੇ ਸ਼ਲੋਕ ਦੀ ਵਿਚਾਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੱਜ ਕੀ ਬਚਨ ਕਰ ਰਹੇ ਹਨ, ਆਓ ਸਮਝਣਾ ਕਰੀਏ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ। ਸੁਪਨਾ ਕਹਿੰਦੇ ਨੇ ਖਿਆਲ, ਜੋ ਖਿਆਲ ਹੁੰਦੇ ਆ ਆਪਣੇ ਅੰਦਰ ਆ ਜਾਂਦੇ ਆ। ਕਈ ਵਾਰੀ ਸੌਣ ਲੱਗੇ ਆਉਂਦੇ ਨੇ, ਕਈ ਵਾਰੀ ਅਸੀਂ ਜਾਗਦੇ ਹਾਂ ਉਹ ਖਿਆਲ ਲੈਂਦੇ ਹਾਂ। ਸੌਣ ਵੇਲੇ ਕਈ ਵਾਰੀ ਭਿਆਨਕ ਭਿਆਨਕ ਖਿਆਲ ਆਉਂਦੇ ਨੇ, ਸੁਪਨੇ ਆਉਂਦੇ ਨੇ। ਕਈ ਵਾਰੀ ਉਹ ਸੁਪਨਾ ਅਸੀਂ ਹਕੀਕਤ ਮੰਨ ਲੈਂਦੇ ਹਾਂ। ਕਈਆਂ ਦਾ ਸੁਪਨਾ ਹੁੰਦਾ ਏ ਮੈਂ ਆਹ ਕੰਮ ਕਰਨਾ ਹੈ, ਜਾਂ ਬੱਚੇ ਕਈ ਕਹਿੰਦੇ ਨੇ ਮੇਰਾ ਇੱਕ ਸੁਪਨਾ ਏ, ਮੈਂ ਵੱਡਾ ਇਨਸਾਨ ਬਣਨਾ, ਮੈਂ ਵੱਡਾ ਬਿਜ਼ਨਸ ਕਰਨਾ ਹੈ। ਜਾਂ ਆਪਾਂ ਇਸ ਤਰ੍ਹਾਂ ਕਹਿ ਲਈਏ, ਇਹ ਇੱਕ ਬੱਦਲ ਦੀ ਨਿਆਈ ਏ। ਆਸਮਾਨ ਸਾਨੂੰ ਦਿਖ ਰਿਹਾ ਏ, ਕਈ ਵਾਰੀ ਆਸਮਾਨ ਦੇ ਉੱਤੇ ਬੱਦਲ ਛਾ ਜਾਂਦੇ ਐ, ਉਹ ਚੰਦ ਮਿੰਟ ਚੰਦ ਘੰਟੇ ਹੋ ਕੇ ਉਹ ਫਿਰ ਚਲੇ ਜਾਂਦੇ ਨੇ, ਫਿਰ ਆਸਮਾਨ ਸਾਫ਼ ਹੋ ਜਾਂਦਾ ਹੈ। ਜਾਂ ਇਸ ਤਰ੍ਹਾਂ ਕਹਿ ਲਓ ਕਿ ਸੂਰਜ ਹੈ, ਉਹਦੀਆਂ ਕਿਰਨਾਂ ਪੈ ਰਹੀਆਂ ਨੇ ਤੇ ਸੂਰਜ ਦੇ ਅੱਗੇ ਬੱਦਲ ਹੋ ਗਿਆ, ਉਹ ਬੱਦਲ ਨੇ ਸੂਰਜ ਨੂੰ ਛੁਪਾ ਦਿੱਤਾ।
ਪਰ ਉਹ ਸੂਰਜ ਕਹੇਗਾ ਤੂੰ ਮੈਨੂੰ ਛੁਪਾ ਨਹੀਂ ਸਕਦਾ, ਇਹ ਚੰਦ ਮਿੰਟ ਹੈ, ਚੰਦ ਘੰਟੇ ਹੈ, ਇੱਕ ਦਿਨ ਲਾ ਲੈ, ਰੋਸ਼ਨੀ ਤਾਂ ਫੇਰ ਉਸੇ ਤਰੀਕੇ ਦੇ ਨਾਲ ਹੋਣੀ ਹੈ, ਇਹ ਕਿਰਨਾਂ ਉਸੇ ਤਰੀਕੇ ਨਾਲ ਧਰਤੀ ਤੇ ਫੇਰ ਪੈਣੀਆਂ ਨੇ। ਇਹ ਸੱਚਾਈ ਹੈ। ਸੁਪਨਾ ਇੱਕ ਬੱਦਲ ਹੈ, ਇਹ ਬੰਦੇ ਦੇ ਹਾਵ ਭਾਵ ਹੈ। ਬੰਦਾ ਬੜੇ ਸੁਪਨੇ ਦੇਖਦਾ ਏ, ਇਹ ਵੀ ਕਹਿ ਸਕਦੇ। ਤੇ ਸਤਿਗੁਰੂ ਜੀ ਤੇ ਇੱਥੇ ਅੱਜ ਗੱਲ ਕਹਿ ਰਹੇ ਨੇ, ਜੋ ਸੁਪਨਾ ਅਰ ਪੇਖਣਾ, ਕਹਿੰਦੇ ਇਹ ਤੇ ਹੋ ਗਏ ਬੱਦਲ ਦੀ ਨਿਆਈ, ਤੇ ਦੇਖਣਾ, ਹੁਣ ਤੂੰ ਜਿਹੜਾ ਕੁਝ ਦੇਖ ਰਿਹਾ ਇਹ ਵੀ ਸੁਪਨਾ ਹੀ ਹੈ, ਇਹ ਸੱਚ ਨਹੀਂ ਹੈ, ਹਕੀਕਤ ਨਹੀਂ ਹੈ। ਹੁਣ ਸਾਰੇ ਅਸੀਂ ਬੈਠੇ ਹਾਂ, ਕੀ ਪਤਾ ਅਸੀਂ ਸੁੱਤੇ ਹੋਈਏ ਤੇ ਇੱਕ ਸੁਪਨਾ ਲੈ ਰਹੇ ਹੋਣ, ਸਾਰੇ ਹੀ ਇੱਕ ਉਹ ਸੁਪਨਾ, ਉਹ ਖਿਆਲ ਅੰਦਰ ਆਉਂਦੇ ਹੋਣ ਸੁੱਤੇ ਸੁੱਤੇ ਹੀ, ਤੇ ਆਹ ਚੀਜ਼ ਹੋ ਰਹੀ ਹੈ ਸਾਡੇ ਨਾਲ। ਕਈ ਵਾਰੀ ਬੰਦਾ ਸੁੱਤਾ ਸੁੱਤਾ ਜਦੋਂ ਸੁਪਨਾ ਲੈ ਰਹਿੰਦਾ ਨਾ, ਇੱਕੇ ਦਮ ਉੱਠਦਾ ਹੈ, ਉਹ ਤਰੇਲੇ ਉਹ ਤਰੇਲੀ ਹੋਇਆ ਹੁੰਦਾ ਹੈ। ਫਿਰ ਉਹ ਇੱਧਰ ਉੱਧਰ ਦੇਖਦਾ ਹੈ, ਕਹਿੰਦਾ ਇਹ ਤੇ ਮੈਂ ਸੁਪਨਾ ਲੈ ਰਿਹਾ ਸੀਗਾ। ਹੈ ਇਹ ਜੱਗ ਸੁਪਨੇ ਦੀ ਨਿਆਈ ਹੈ, ਇਹ ਸੱਚ ਨਾ ਸਮਝ। ਇਹ ਜਿਸ ਤਰ੍ਹਾਂ ਇੱਕ ਪਾਣੀ ਦੇ ਉੱਤੇ ਬੁਲਬੁਲਾ ਨਾ ਜੀ ਬਣਦਾ, ਉਹ ਬੁਗਾਰਾ ਜਿਹਾ ਬਣ ਜਾਂਦਾ ਹੈ, ਉਹ ਮਿੰਟਾਂ 'ਚ ਨਾਸ਼ ਹੋ ਜਾਂਦਾ ਹੈ ਤੇ ਮਿੰਟਾਂ 'ਚ ਬਣ ਜਾਂਦਾ ਹੈ। ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨਸੈ ਨੀਤ। ਉਹ ਜਿਸ ਤਰ੍ਹਾਂ ਇੱਕ ਪਾਣੀ ਤੇ ਬਣ ਗਿਆ, ਉਹ ਉਪਜਦਾ ਏ, ਫਿਰ ਬਿਨਸ ਜਾਂਦਾ ਏ, ਨਾਸ਼ ਹੋ ਜਾਂਦਾ ਏ। ਇਸੇ ਤਰੀਕੇ ਦੇ ਨਾਲ ਤੇਰੀ ਜਿਹੜੀ ਹੋਂਦ ਹੈ ਨਾ, ਇਹ ਇੱਕ ਸੁਪਨੇ ਦੀ ਨਿਆਈ ਹੈ, ਇਹ ਸੱਚ ਨਹੀਂ ਹੈ। ਸੱਚ ਤੂੰ ਸਮਝਿਆ ਕਿ ਮੈਂ ਹਾਂ। ਇੱਕ ਬਚਨ ਪੜ੍ਹਦੇ ਹਾਂ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਤ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਹਿੰਦੇ ਮਾਧਵੇ ਇਹ ਕੀ ਕਹੀਏ ਅਸੀਂ, ਇਹ ਭ੍ਰਮ ਐਸਾ ਏ ਕਿ ਜਿਸ ਤਰ੍ਹਾਂ ਦਾ ਅਸੀਂ ਮੰਨ ਲੈਂਦੇ ਹਾਂ ਇਹ ਉਸ ਤਰ੍ਹਾਂ ਦਾ ਨਹੀਂ ਹੈ।
ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਪਿਆ ਭਿਖਾਰੀ, ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਇੱਕ ਰਾਜਾ ਨੀਂਦ ਲੈ ਰਿਹਾ ਏ, ਇੱਕ ਰਾਜਾ ਰਾਤ ਨੂੰ ਸੌਂ ਰਿਹਾ ਏ, ਉਹਨੂੰ ਸੁਪਨਾ ਆਇਆ। ਸੁਪਨਾ ਕੀ ਆਇਆ? ਉਹ ਇੱਕ ਭਿਖਾਰੀ ਬਣ ਗਿਆ। ਭਿਖਾਰੀ ਬਣ ਗਿਆ ਤੇ ਉਹ ਥਾਂ ਥਾਂ ਤੇ ਦਰ ਦਰ ਤੇ ਉਹ ਭੀਖ ਮੰਗ ਰਿਹਾ ਏ। ਭੀਖ ਮੰਗ ਰਿਹਾ ਏ ਤੇ ਉਹਨੂੰ ਕੋਈ ਭੀਖ ਦੇ ਹੀ ਨਹੀਂ ਰਿਹਾ। ਹੈ ਤੇ ਉਹ ਰਾਜਾ ਏ, ਪਰ ਨੀਂਦ ਲਈ ਸੁਪਨਾ ਆਇਆ, ਉਹ ਬਣ ਭਿਖਾਰੀ ਗਿਆ। ਉਹ ਦਰ ਦਰ ਤੇ ਭੀਖ ਮੰਗ ਰਿਹਾ, ਉਹਨੂੰ ਕੋਈ ਭੀਖ ਨਹੀਂ ਦੇ ਰਿਹਾ। ਕੋਈ ਮੰਦੇ ਬੋਲ ਬੋਲ ਰਿਹਾ ਹੈ, ਕੋਈ ਗਾਲੀ ਕੱਢ ਰਿਹਾ ਹੈ, ਕੋਈ ਕੁਝ ਬੋਲ ਰਿਹਾ, ਕੋਈ ਕੁਝ ਬੋਲ ਰਿਹਾ ਹੈ, ਉਹਨੂੰ ਕੋਈ ਖੈਰ ਨਹੀਂ ਪਾ ਰਿਹਾ। ਤੇ ਜਦੋਂ ਕਹਿੰਦੇ ਉਹ ਰਾਜੇ ਦੀ ਅੱਖ ਖੁੱਲਦੀ ਹੈ ਨਾ, ਉਹਨੂੰ ਹਕੀਕਤ ਪਤਾ ਲੱਗਦੀ ਹੈ ਕਿ ਇਹ ਤਾਂ ਇੱਕ ਝੂਠ ਸੀਗਾ, ਮੈਂ ਤਾਂ ਸੁਪਨਾ ਲੈ ਰਿਹਾ ਸਾਂ, ਮੈਂ ਤੇ ਇਹ ਹਕੀਕਤ ਸਮਝ ਕੇ ਬਹਿ ਗਿਆ ਕਿ ਮੈਂ ਭਿਖਾਰੀ ਸਾਂ। ਸਤਿਗੁਰੂ ਜੀ ਕਹਿੰਦੇ ਨੇ ਉਹੀ ਅਵਸਥਾ ਤੇਰੀ ਬਣੀ ਹੋਈ ਹੈ। ਅਛਤ ਰਾਜ ਵਿਚਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਜਿਸ ਤਰ੍ਹਾਂ ਉਹਨੂੰ ਦੁੱਖ ਲੱਗਾ ਸੀ ਨਾ, ਹੈ ਤੇ ਉਹ ਰਾਜਾ ਸੀਗਾ, ਪਰ ਸੁਪਨਾ ਲਿਆ, ਉਹ ਭਿਖਾਰੀ ਬਣ ਗਿਆ। ਇਸੇ ਤਰੀਕੇ ਦੇ ਨਾਲ ਹੈ ਅਸੀਂ ਵੀ ਉਸ ਅਕਾਲ ਪੁਰਖ ਦੇ ਰੂਪ ਆ, ਉਸ ਅਕਾਲ ਪੁਰਖ ਦੀ ਅੰਸ਼ ਹਾਂ, ਉਸ ਅਕਾਲ ਪੁਰਖ ਦੇ ਸਜਾਏ ਹੋਏ ਆ। ਬਸ ਭੁਲੇਖਾ ਇਹ ਪੈ ਗਿਆ, ਤੂੰ ਕਹਿੰਦਾ ਮੈਂ ਆ, ਮੇਰਾ ਵਜੂਦ ਹੈ, ਮੈਂ ਕਰਨਾ ਹੈ, ਮੈਂ ਉਹ ਕੀਤਾ, ਮੇਰਾ ਅਹੁਦਾ, ਬਸ ਇਹੀ ਭੁਲੇਖਾ ਹੈ। ਤੂੰ ਤਾਂ ਉਸ ਪਰਮਾਤਮਾ ਦੇ ਵਿੱਚ ਲੀਨ ਹੋਣਾ ਸੀਗਾ, ਉਸ ਕੁਦਰਤ ਨੂੰ ਸਮਝਣਾ ਸੀਗਾ, ਪਰਮਾਤਮਾ ਦੀ ਰਚੀ ਹੋਈ ਖੇਡ ਜਿਹੜੀ ਉਹ ਖਿਡਾ ਰਿਹਾ ਏ, ਉਹ ਖੇਡ ਦੇ ਵਿੱਚ ਤੂੰ ਖੇਡਦਿਆਂ ਖੇਡਦਿਆਂ ਉਸ ਦੀ ਖੇਡ ਸਮਝਣੀ ਸੀ ਕਿ ਇਹ ਖੇਡ ਕੀ ਹੈ। ਅਨਲ ਅਗਮ ਜੈਸੇ ਲਹਿਰ ਮੇ ਉਦਦ, ਜਲ ਕੇਵਲ ਜਲ ਮਾਹੀ। ਕਿੰਨੀਆਂ ਲਹਿਰਾਂ ਉੱਠਦੀਆਂ ਨੇ ਪਾਣੀ ਦੇ ਉੱਤੋਂ, ਹੈ ਤੇ ਜਲ ਹੀ ਹੈ, ਹੈ ਤੇ ਪਾਣੀ ਹੀ, ਉਛਲ ਪੈਂਦੀਆਂ ਨੇ, ਉਛਾਲੇ ਮਾਰਦੀਆਂ ਨੇ, ਉੱਠਦੀਆਂ ਨੇ ਤਾਂ ਨੂੰ, ਪਰ ਹੈ ਉਹ ਜਲ ਦਾ ਰੂਪ ਹੀ ਹੈ। ਸਾਡੇ ਅੰਦਰ ਉਛਾਲੇ ਆਂਦੇ ਨੇ, ਬੜੇ ਆਂਦੇ ਨੇ, ਪਰ ਹੈ ਤੂੰ ਉਸ ਅਕਾਲ ਪੁਰਖ ਦਾ ਹੀ ਰੂਪ ਹੈ, ਬਸ ਭੁਲੇਖਾ ਹੈ। ਕਿਉਂ ਭੁਲੇਖਾ ਹੈ? ਜਬ ਹਮ ਹੋਤੇ, ਜਦੋਂ ਅਸੀਂ ਆਪਣੇ ਆਪ ਨੂੰ ਅਸੀਂ ਸਮਝਦੇ ਕਿ ਮੈਂ ਹੈਗਾ ਆ, ਫਿਰ ਉਹ ਨਹੀਂ ਹੈ। ਜਦੋਂ ਤੂੰ ਹੋ ਗਿਆ ਉੱਥੇ ਉਹ ਨਹੀਂ ਹੈ। ਤੂੰ ਆਪਣੀ ਮੈਂ ਮਿਟਾ ਦੇ ਤੇ ਪਰਮਾਤਮਾ ਕਹਿੰਦਾ ਮੈਂ ਤੇਰੇ ਨਾਲ ਹੈ, ਤੇ ਜੇ ਤੇਰੀ ਮੈਂ ਆ ਤੇ ਪਰਮਾਤਮਾ ਕਹਿੰਦਾ ਫਿਰ ਮੈਂ ਨਹੀਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਫਿਰ ਤੂੰ ਹੈ, ਮੈਂ ਥੋੜਾ ਹੋਣਾ ਹੈ। ਫਿਰ ਤੇ ਅਸੀਂ ਕਵਾਂਗੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਦ ਤੂੰ, ਫਿਰ ਤੂੰ ਹੀ ਨਜ਼ਰ ਆਏਗਾ ਮੈਨੂੰ। ਹਰ ਇੱਕ ਜਗ੍ਹਾ ਤੇ ਤੂੰ ਹੀ ਮੈਨੂੰ ਨਜ਼ਰ ਆਏਗਾ। ਕਹਿਣ ਤੋਂ ਭਾਵ ਕਿ ਤੂੰ ਆਪਣੇ ਆਪ ਨੂੰ ਵੇਖੇਂਗਾ, ਤੂੰ ਕਹੇਂਗਾ ਮੈਂ ਪਰਮਾਤਮਾ ਦਾ ਰੂਪ ਆ। ਇਹ ਵੇ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਪਰਮਾਤਮਾ ਦਾ ਹੀ ਰੂਪ ਹੈ ਹਰ ਕੋਈ, ਬਸ ਥੋੜੀ ਜਿਹੀ ਅਵਸਥਾ ਬਣਾਉਣੀ ਪੈਂਦੀ ਹੈ, ਥੋੜਾ ਜਿਹਾ ਆਪਣੇ ਆਪ ਨੂੰ ਘੋਖਣਾ ਪੈਂਦਾ ਹੈ, ਥੋੜਾ ਜਿਹਾ ਆਪਣੇ ਆਪ ਨੂੰ ਤਰਾਸ਼ਣਾ ਪੈਂਦਾ ਹੈ। ਜਦੋਂ ਆਪਣੇ ਆਪ ਨੂੰ ਤਰਾਸ਼ਾਂਗੇ, ਇਹਦੇ ਵਿੱਚੋਂ ਚੰਗੀ ਮੂਰਤ ਨਿਕਲੇਗੀ। ਆਪਾਂ ਦੇਖਦੇ ਹੀ ਆ ਨਾ, ਪੱਥਰ ਕਿੰਨੇ ਪਏ ਐ, ਜਦੋਂ ਘੜਨਹਾਰੇ ਨੇ ਉਹ ਪੱਥਰ ਨੂੰ ਘੜਿਆ, ਉਹਦੀ ਮੂਰਤੀ ਬਣਾ ਦਿੱਤੀ, ਤਾਂ ਉਹ ਮੰਦਰਾਂ ਦੇ ਵਿੱਚ ਸਥਾਪਿਤ ਕਰ ਦਿੱਤੀ, ਤਾਂ ਉਹ ਪੂਜਣ ਯੋਗ ਹੋ ਗਈ। ਇਹਨੂੰ ਕਹਿੰਦੇ ਨੇ ਤਰੱਕੀ। ਇਹ ਬੁੱਤੋ ਤਰੱਕੀ ਇਸੀ ਕੋ ਕਹਤੇ ਹੈ। ਜਬ ਤਰਾਸ਼ੇ ਨੇ ਥਾ ਤੋ ਪੱਥਰ ਥੇ, ਤਰਾਸ਼ੇ ਗਏ ਤੋ ਸੀਧਾ ਭਗਵਾਨ ਬਣ ਗਏ। ਸਾਡੀ ਜ਼ਿੰਦਗੀ ਜਿੰਨਾ ਚਿਕਰ ਇਹ ਪੱਥਰ ਹੈ ਤੇ ਪੱਥਰ ਦਾ ਕੋਈ ਮੁੱਲ ਨਹੀਂ ਹੈ, ਤੇ ਜਦੋਂ ਇਹਨੂੰ ਤਰਾਸ਼ ਲਵਾਂਗੇ, ਇਹਦੇ ਜਿਹੜੇ ਵੇਸਟ ਆ ਉਹ ਹਿੱਸੇ ਉਤਾਰ ਦਵਾਂਗੇ, ਤਾਂ ਇਹਦੇ ਵਿੱਚੋਂ ਸੋਹਣੀ ਮੂਰਤ ਨਿਕਲੇਗੀ। ਫਿਰ ਪੂਜਨੀਕ ਹੋ ਜਾਗੇ, ਸੋਹਣੇ ਆਚਰਣ ਵਾਲੇ ਬਣ ਜਾਗੇ, ਸ਼ੋਭਾ ਵਾਲੇ ਬਣ ਜਾਗੇ। ਹਰ ਕੋਈ ਸਲਾਘੇਗਾ, ਹਰ ਕੋਈ ਤੇਰੀ ਉਸਤਤ, ਤੇਰੀ ਵਧੀਆ ਵਡਿਆਈ, ਤੇਰੀ ਚੰਗਿਆਈ, ਤੇਰੇ ਗੁਣ ਗਾਏਗਾ। ਬੰਦੇ ਤਾਂ ਬੜੇ ਐ, ਪਰ ਇਹ ਬੰਦੇ ਵਰਗਾ ਬੰਦਾ ਨਹੀਂ।
ਜਿਹਨੇ ਉਹ ਖੇਡ ਸਮਝ ਲਈ। ਤੇ ਸਤਿਗੁਰੂ ਜੀ ਅੱਜ ਬੜਾ ਪਿਆਰਾ ਸਮਝਾ ਰਹੇ ਨੇ ਕਿ ਦੇਖ ਇਨਸਾਨ, ਕਿ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਜਿਸ ਤਰ੍ਹਾਂ ਇੱਕ ਸੁਪਨਾ ਆ, ਉਸ ਤਰ੍ਹਾਂ ਹੀ ਇਹ ਜੱਗ ਆ, ਇੱਕ ਸਮਾਨ ਜਾਣ ਇਹਨਾਂ ਨੂੰ। ਤੂੰ ਸੁਪਨਾ ਲੈਣਾ ਹੈ, ਪਲਾਂ ਮਿੰਟਾਂ ਦੇ ਵਿੱਚ ਉਹ ਸੁਪਨਾ ਮਿਟ ਜਾਂਦਾ ਹੈ ਨਾ, ਇਸ ਤਰ੍ਹਾਂ ਜਿਹੜਾ ਇਹ ਜੱਗ ਆ ਨਾ, ਇਹ ਤੂੰ ਦੇਖ ਰਿਹਾ ਏ, ਇਹ ਪਲਾਂ ਦੇ ਵਿੱਚ ਤੇਰੇ ਮਿਟ ਜਾਣਾ ਆ। ਤੇਰਾ ਇਹ ਸਾਹ ਆ ਨਾ, ਜੇ ਮੰਨ ਲਾ ਇੱਕ ਸਾਹ ਉਸੇ ਵੇਲੇ ਰੁਕ ਗਿਆ ਤੇ ਤੂੰ ਇਹ ਜੱਗ ਨਹੀਂ ਦੇਖ ਸਕੇਗਾ। ਇੱਕ ਸਕਿੰਟ ਤੇਰਾ ਸਾਹ ਰੁਕ ਗਿਆ, ਤੂੰ ਇਹ ਜੱਗ ਨਹੀਂ ਦੇਖ ਸਕੇਗਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ। ਇਹ ਜੱਗ ਆ ਨਾ, ਇਹ ਵੀ ਸੁਪਨਾ ਆ। ਦੇਖ ਤੂੰ ਰਿਹਾ ਏ ਕਿ ਇਹ ਇੰਨਾ ਪਸਾਰਾ ਏ, ਇੰਨਾ ਕੁਝ ਹੈ, ਆ ਕੁਝ ਇਕੱਠਾ ਕਰ ਲਿਆ, ਇੰਨਾ ਕੁਝ ਇਕੱਠਾ ਕਰਨਾ ਆ। ਗਾੜੀ ਗਾੜੀ ਸੋਚਾਂ, ਹੋਰ ਸੋਚ, ਹੋਰ ਸੋਚ, ਹੋਰ ਸੋਚ, ਉਹ ਸੋਚਾਂ ਸੋਚ ਲਈਆਂ ਤੇ ਅਗਲਾ ਦਿਨ ਤੂੰ ਦੇਖਣਾ ਕਿ ਨਹੀਂ ਦੇਖਣਾ, ਇਹ ਨਹੀਂ ਸੋਚਿਆ। ਜਿਹੜੇ ਦਿਨ ਦੇ ਵਿੱਚ ਤੂੰ ਹੈ, ਉਹ ਦਿਨ ਦੇ ਵਿੱਚ ਤੂੰ ਆਪਣੇ ਆਪ ਨੂੰ ਵੇਖ, ਮੈਂ ਹੁਣ ਅੱਜ ਦੇ ਦਿਨ ਕੀ ਖੱਟਿਆ, ਅੱਜ ਦੇ ਦਿਨ ਉਹ ਕਿਹੜਾ ਚੰਗਾ ਕੰਮ, ਉਹ ਕਿਹੜਾ ਭਲਾਈ ਵਾਲਾ ਕੰਮ, ਕਿਹੜਾ ਉਹ ਨੇਕ ਕੰਮ ਕੀਤਾ ਜਿਹਦੇ ਨਾਲ ਉਹ ਮੇਰੀ ਜਿਹੜੀ ਫਸਲ ਆ ਨਾ, ਉਹ ਪ੍ਰਫੁੱਲਤ ਹੋਵੇ, ਜਿਹੜਾ ਮੇਰਾ ਬੈਂਕ ਬੈਲੈਂਸ ਆ ਉਹ ਪ੍ਰਫੁੱਲਤ ਹੋਵੇ, ਜਿਹੜੇ ਮੇਰੇ ਚੰਗਿਆਈ ਵਾਲੇ ਉਹ ਗੁਣਾਂ ਵਾਲੇ ਉਹ ਮੇਰੇ ਉਹ ਬੈਂਕ ਬੈਲੈਂਸ ਭਰ ਦੇਵੇ। ਨਹੀਂ ਤੇ ਔਗਣ ਤੇ ਸਾਰਿਆਂ ਕੋਲ ਹੀ ਹੈ। ਫਸਲ ਜਦੋਂ ਕੋਈ ਵੀ ਬੀਜਦਾ ਹੈ ਨਾ ਕਿਸਾਨ, ਉਹਦੇ ਵਿੱਚ ਨਾ ਨਦੀਨ ਉੱਗ ਜਾਂਦੀ ਹੈ, ਵੇਸਟ ਉਗਾਈ ਤਾਂ ਫਸਲ ਹੁੰਦੀ ਹੈ, ਤੇ ਉਹ ਨਦੀਨ ਕਿਉਂ ਉੱਗ ਜਾਂਦੀ ਹੈ? ਕਿਉਂਕਿ ਵੇਖੋ, ਚੰਗਾ ਕੰਮ ਸਾਨੂੰ ਕਰਨਾ ਪੈਂਦਾ ਹੈ, ਉਦਮ ਕਰਨਾ ਪੈਂਦਾ ਹੈ, ਸਰੀਰ ਨੂੰ ਕਈ ਵਾਰੀ ਕਸ਼ਟ ਵੀ ਦੇਣਾ ਪੈਂਦਾ ਹੈ, ਉਹ ਕਸ਼ਟ ਹੀ ਸੁੱਖ ਦਿੰਦਾ ਹੈ। ਤੇ ਜੇ ਅਸੀਂ ਉਹ ਚੰਗਾ ਕੰਮ ਕਰੀਏ ਹੀ ਨਾ, ਭਲਾਈ ਵਾਲਾ ਕੰਮ ਕਰੀਏ ਹੀ ਨਾ, ਤੇ ਗੰਦਾ ਗੰਦਾ ਤੇ ਆ ਹੀ ਜਾਣਾ ਹੈ। ਕਈ ਵਾਰੀ ਜ਼ਮੀਨ ਤੇ ਉਹ ਹੀ ਘਾਸ ਫੂਸ ਉੱਗ ਜਾਂਦੀ ਹੈ। ਫਸਲ ਤੂੰ ਉਗਾਈ ਹੈ, ਚੰਗਾ ਕੰਮ ਤੂੰ ਕੀਤਾ ਹੈ, ਤੇ ਸਮੇਂ ਦੇ ਨਾਲ ਸੰਗਤ ਨਹੀਂ ਨਾ ਕਰਦਾ, ਉਹ ਵੇਸਟ ਜਿਹੜਾ ਅੰਦਰ ਫਸਲ ਦੇ ਉੱਗ ਆਇਆ ਨਾ, ਉਹ ਸਮੇਂ ਦੇ ਨਾਲ ਉਹ ਵੇਸਟ ਕੱਢਣਾ ਵੀ ਪੈਂਦਾ ਆ, ਨਹੀਂ ਤਾਂ ਉਹ ਫਸਲ ਖਰਾਬ ਕਰ ਦੇਵੇਗੀ। ਉਹ ਜਿਹੜਾ ਕਹਿ ਸਕਦੇ ਆ, ਉਹ ਜੇ ਤੂੰ ਸਮੇਂ ਸਾਰ ਸਫਾਈ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਤੇਰੀ ਫਸਲ ਬਹੁਤ ਵਧੀਆ ਹੋਵੇਗੀ, ਤੇਰੀ ਫਸਲ ਨੂੰ ਝਾੜ ਵਧੀਆ ਲੱਗੇਗਾ, ਫਲ ਵਧੀਆ ਲੱਗੇਗਾ।
ਸਤਿਗੁਰੂ ਜੀ ਬੜਾ ਪਿਆਰਾ ਅੱਜ ਸਮਝਾ ਰਹੇ ਨੇ। ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ। ਕਿ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਆ। ਨਾ ਤੇ ਸੁਪਨਾ ਸੱਚ ਹੈ, ਨਾ ਇਹ ਜੱਗ ਸੱਚ ਹੈ। ਨਾ ਇਹ ਜੱਗ ਦੇ ਵਿੱਚ ਤੂੰ ਸਦਾ ਰਹਿਣਾ ਏ, ਨਾ ਉਹ ਸੁਪਨੇ ਦੇ ਵਿੱਚ ਤੂੰ ਸਦਾ ਰਹਿਣਾ ਏ। ਨਾ ਇਹ ਜੱਗ ਤੂੰ ਸਦਾ ਦੇਖਣਾ ਏ ਤੇ ਨਾ ਉਹ ਸੁਪਨਾ ਤੂੰ ਸਦਾ ਦੇਖਣਾ ਏ। ਇਹ ਜੱਗ ਵੀ ਤੂੰ ਮਿੰਟ, ਸਕਿੰਟ, ਘੰਟੇ, ਦਿਨ, ਸਾਲ ਦੇਖਣਾ ਏ। ਉਹ ਸੁਪਨੇ ਵੀ ਜਿਹੜੇ ਆ ਤੂੰ ਮਿੰਟ, ਸਕਿੰਟ, ਘੰਟੇ, ਸਾਲਾਂ ਦੇ ਦੇਖ ਲੈਣਾ ਏ, ਉਹ ਸੱਚ ਨਹੀਂ ਏ। ਐਸੇ ਜਗ ਕੋ ਜਾਣ, ਇਨਮੈ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਕਹਿੰਦੇ ਬਿਨਾਂ ਭਗਵਾਨ ਤੋਂ ਇਲਾਵਾ ਹੋਰ ਕੁਛ ਵੀ ਸੱਚ ਨਹੀਂ ਹੈ। ਉਸ ਅਕਾਲ ਪੁਰਖ ਤੋਂ ਇਲਾਵਾ ਬਾਕੀ ਸਭ ਜੋ ਵੀ ਹੈ ਨਾ, ਉਹ ਝੂਠ ਹੈ। ਜੋ ਕੁਝ ਦੇਖ ਰਹੇ ਆ ਉਹ ਇੱਕ ਝੂਠ ਹੈ, ਸੱਚ ਨਹੀਂ ਹੈ। ਬਸ ਤੇਰੀ ਜਿਹੜੀ ਇਹ ਪਕੜ ਹੈ ਨਾ, ਕੱਲ ਅਸੀਂ ਇਹੀ ਗੱਲ ਸਮਝੀ ਸੀਗੀ ਕਿ ਪਕੜ ਹੀ ਅਸੀਂ ਐਸੀ ਰੱਖ ਲਈ ਹੈ, ਉਹ ਪਕੜ ਨੂੰ ਇਸ ਤਰ੍ਹਾਂ ਅਸੀਂ ਮਜ਼ਬੂਤੀ ਬਣਾ ਦਿੱਤੀ ਹੈ, ਉਹ ਛੱਡਣ ਦਾ ਅਸੀਂ ਨਾਂ ਹੀ ਨਹੀਂ ਲੈਂਦੇ। ਮਮਤਾ ਜਿਹਨੂੰ ਕਹਿੰਦੇ ਆ। ਬਸ ਇਹੀ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਰਹਿੰਦਿਆਂ ਹੋਇਆਂ ਨਿਰਲੇਪ ਰਹਿ, ਸੋਹਣਾ ਆਚਰਣ ਬਣਾ, ਜ਼ਿੰਦਗੀ ਦੇ ਵਿੱਚ ਨਿਖਾਰ ਲਿਆ, ਜ਼ਿੰਦਗੀ ਨੂੰ ਸੋਹਣਾ ਬਣਾ। ਇਹ ਅੱਜ ਦੇ ਬਚਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਮਝਾਇਆ ਸਾਨੂੰ ਕਿ ਜਿਉ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਣ, ਇਨਮੈ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਕਿ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਸੱਚ ਨਹੀਂ ਹੈ, ਸਿਰਫ ਇੱਕ ਅਕਾਲ ਪੁਰਖ ਹੀ ਉਹ ਸੱਚ ਹੈ। ਅਕਾਲ ਪੁਰਖ ਹੀ ਉਹ ਹੋਂਦ ਵਾਲਾ ਹੈ। ਉਹ ਪਹਿਲਾਂ ਵੀ ਸੀ, ਹੁਣ ਵੀ ਹੈ, ਅਗਾਂਹ ਵੀ ਰਹੇਗਾ। ਜਿਹਨੂੰ ਅਸੀਂ ਕਹਿੰਦੇ ਨੇ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰਾ। ਉਹ ਹੁਣ ਵੀ ਹੈ, ਪਹਿਲਾਂ ਵੀ ਸੀ, ਅਗਾਂਹ ਵੀ ਉਹ ਸੱਚ ਰਹੇਗਾ। ਅਸੀਂ ਝੂਠੇ ਆ, ਅਸੀਂ ਸੁਪਨਾ ਆ। ਅੱਜ ਮਿਟ ਗਏ, ਕੱਲ ਮਿਟ ਜੇ, ਚਾਹੇ ਪਰਸੋਂ ਮਿਟ ਜੇ, ਮਿਟਣਾ ਇੱਕ ਦਿਨ ਹੈ, ਇਹਨੂੰ ਸੱਚ ਨਾ ਸਮਝੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅੱਜ ਦੇ ਸ਼ਲੋਕ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ। ਰਹਿੰਦੇ ਸ਼ਲੋਕਾਂ ਦੀ ਵਿਚਾਰ ਸਤਿਗੁਰੂ ਜੀ ਕਿਰਪਾ ਕਰਨ ਆਪ ਕਰਾ ਲੈਣ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀਆਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।